Jvs times ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਇਸ ਵਕਤ ਮੈਂ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਖਾਈ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਘਰ ਦੇ ਵਿੱਚ ਮਹਿਲਾ ਸੀ, ਉਹਦੇ ਵੱਲੋਂ ਜਿਹੜੇ ਬਿਜਲੀ ਮੁਲਾਜ਼ਮਾਂ ਦੇ ਦੋਸ਼ ਲਾਏ ਗਏ ਆ ਕਿ ਉਹਨਾਂ ਦੀ ਤਿੰਨ ਤੋਲੇ ਦੀ ਜਿਹੜੀ ਚੈਨ ਆ ਉਹ ਉਹਨਾਂ ਨੇ ਚੱਕ ਲਈ ਹੈ। ਤੇ ਅ, ਇਹਨਾਂ ਦੇ ਕਹਿਣ ਮੁਤਾਬਕ ਕਿ ਸੱਤ ਮੁਲਾਜ਼ਮ ਇੱਥੇ ਘਰ ਆਏ ਸੀ। ਸੀਸੀਟੀਵੀ ਫੋਟੋ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਦਾ ਕਹਿਣਾ ਕਿ ਅ, ਮੈਂ ਨਹਾਉਣ ਗਈ ਸੀ, ਨਹਾਉਣ ਤੋਂ ਪਹਿਲਾਂ ਜਿਹੜੀ ਚੈਨ ਆ ਉਹ ਰੱਖ ਦਿੱਤੀ ਸੀ। ਤੇ ਇਹਨਾਂ ਨੇ ਜਿਹੜੇ ਦੋਸ਼ ਲਾਏ ਆ ਕਿ ਜਿਹੜੇ ਬਿਜਲੀ ਮੁਲਾਜ਼ਮ ਆ ਉਹ ਤਿੰਨ ਤੋਲੇ ਦੀ ਚੈਨ ਚੱਕ ਕੇ ਲੈ ਗਏ ਆ। ਤਾਂ ਇਸ ਤੋਂ ਬਾਅਦ ਜਿਹੜੀ ਥਾਣੇ ਦਰਖਾਸਤ ਦਿੱਤੀ ਜਾਂਦੀ ਆ, ਕੀ ਆ ਸਾਰਾ ਮਸਲਾ, ਸੋ ਉਸ ਮਹਿਲਾ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ, ਕੀ ਨਾਮ ਹੈ ਤੁਹਾਡਾ?
ਅਹ ਵੀਰ ਜੀ, ਮੇਰਾ ਨਾਮ ਰਾਜਵਿੰਦਰ ਕੌਰ ਹੈ।
ਕਿਹੜਾ ਪਿੰਡ ਹੈ?
ਖਾਈ ਪਿੰਡ ਤੋਂ ਹਾਂ ਜੀ ਅਸੀਂ।
ਜੀ, ਕੀ ਕੰਮ ਕਰਦੇ ਹੋ?
ਹਾਂਜੀ, ਸ- ਅਹ ਵੀਰ ਜੀ, ਮੈਂ ਬੁਟੀਕ ਆ ਮੇਰਾ, ਸਿਲਾਈ ਦਾ ਕੰਮ ਕਰਦੀ ਹਾਂ ਮੈਂ।
ਤੁਸੀਂ ਅੱਜ ਮੀਡੀਆ ਨੂੰ ਘਰ ਬੁਲਾਇਆ ਜੀ, ਕੀ ਕਾਰਨ ਹੈ?
ਸਰ, ਮੇਰੀ ਅਹ, ਚੈਨ ਚੋਰੀ ਕਰਕੇ ਲੈ ਗਏ ਬਿਜਲੀ ਵਾਲੇ। ਉਹ ਤੇਈ ਤਰੀਕ ਨੂੰ ਆਏ ਸੀਗੇ ਤੇ ਆ ਜਿਹੜੀ ਪਿੱਛੇ ਤੇਈ ਤਰੀਕ ਲੰਘੀ ਆ, ਤੇ ਉਸ ਦਿਨ ਮੈਂ ਆਪਦਾ ਇੱਥੇ ਕੰਮ ਕਰ ਰਹੀ ਸੀਗੀ ਤੇ ਆਏ ਉਹ ਸੱਤ ਅੱਠ ਬੰਦੇ ਸੀਗੇ, ਮੈਨੂੰ ਤਾਂ ਜ਼ਿਆਦਾ ਹੀ ਲੱਗ ਰਹੇ ਸੀਗੇ ਗੇਟ ਵਿੱਚੋਂ ਦੀ। ਤੇ ਜਦੋਂ ਆਏ ਤੇ ਮੈਂ ਦੇਖਿਆ, ਤੇ ਮੈਂ ਤੇ ਮੇਰਾ ਭਰਾ ਦੋ ਘਰੇ ਸੀਗੇ ਅਸੀਂ ਦੋਨੇ। ਤੇ ਮੈਂ ਵੀਰ ਜੀ ਜਦੋਂ ਮੈਂ ਗੇਟ 'ਚ ਗਈ ਤੇ ਉਹ ਕਾਫੀ ਬੰਦੇ ਖੜੇ ਸੀ, ਮੈਨੂੰ ਤਾਂ ਕਾਫੀ ਲੱਗੇ। ਬਾਅਦ 'ਚ ਜਦੋਂ ਅਸੀਂ ਕੈਮਰੇ 'ਚ ਦੇਖੇ ਤਾਂ ਉਹ ਸੱਤ ਬੰਦੇ ਸੀਗੇ। ਜਦੋਂ ਅਸੀਂ ਗੇਟ ਖੋਲ੍ਹਿਆ ਤੇ ਸੱਤ ਬੰਦੇ ਸਾਡੇ ਘਰ ਦੇ ਅੰਦਰ ਆਏ ਤੇ ਅੰਦਰ ਆ ਕੇ ਉਹਨਾਂ ਨੇ ਮੀਟਰ ਚੈੱਕ ਕਰਨ ਲੱਗੇ। ਉਹਨਾਂ ਦੇ ਨਾਲ ਇੱਕ ਐਸਡੀਓ ਸਾਹਿਬ ਸੀਗੇ, ਇੱਕ ਜੇਈ ਸੀ, ਜਿਨ੍ਹਾਂ ਨੂੰ ਮੈਂ ਫੇਸ ਤੋਂ ਜਾਣਦੀ ਸੀਗੀ ਵੀ ਉਹਨਾਂ ਨੂੰ ਵੀ ਉਹ ਹੈਗੇ ਆ, ਵੀ ਚਲੋ ਉਹ ਬਿਜਲੀ ਵਾਲੇ ਹੀ ਆ, ਉਹਨਾਂ ਤੋਂ ਮੈਨੂੰ ਇਹ ਪਤਾ ਲੱਗਦਾ ਸੀਗਾ। ਤੇ ਫਿਰ ਵੀਰ ਜੀ, ਜੇ ਕੋਈ ਮੈਨੂੰ ਨਾ ਲੱਗਦਾ ਤੇ ਫਿਰ ਸ਼ਾਇਦ ਮੈਂ ਗੇਟ ਨਾ ਹੀ ਖੋਲਦੀ।
ਕੀ ਗੱਲਬਾਤ ਹੋਈ ਜਦੋਂ ਘਰੇ?
ਅਹ ਵੀਰ ਜੀ, ਉਹ ਮੀਟਰ ਕਹਿੰਦੇ ਅਸੀਂ ਮੀਟਰ ਚੈੱਕ ਕਰਨ ਆਏ ਆ, ਤੇ ਜਦੋਂ ਮੀਟਰ ਕੋਲੇ ਖੜੇ ਰਹੇ ਤੇ ਮੀਟਰ ਚੱਲ ਰਿਹਾ ਸੀ, ਚੱਲਦੇ ਮੀਟਰ ਦੀ ਉਹਨਾਂ ਨੇ ਵੀਡੀਓ ਵੀ ਬਣਾਈ ਤੇ ਮੈਨੂੰ ਪੁੱਛ ਰਹੇ ਸੀ ਆਹ ਕੀ ਆ, ਉਹ ਕੀ ਆ, ਕਿੰਨੇ ਏਸੀ ਆ ਤੁਹਾਡੇ, ਅਹ ਕਿੰਨੇ ਗੀਜ਼ਰ ਆ। ਮੈਂ ਇਹ ਸਾਰਾ ਕੁਝ ਦੱਸਿਆ ਉਹਨਾਂ ਨੂੰ ਤੇ ਕਹਿੰਦੇ ਠੀਕ ਆ। ਵੈਸੇ ਤਾਂ ਐਸਡੀਓ ਕਹਿੰਦੇ ਸਾਰਾ ਕੁਝ ਠੀਕ ਆ। ਅਹ ਮੈਥੋਂ ਬਿਜਲੀ ਦਾ ਬਿੱਲ ਮੰਗਾਇਆ, ਉਹ ਵੀ ਮੈਂ ਵਿਖਾਇਆ, ਤੇ ਬਿੱਲ ਵੀ ਸਾਨੂੰ ਕਾਫੀ ਆਉਂਦਾ ਗਰਮੀਆਂ ਦੇ ਦਿਨਾਂ 'ਚ, ਕਿਉਂਕਿ ਏਸੀ ਚਲਾਉਣੇ ਆ ਅਸੀਂ, ਤੇ ਠੰਡ ਦੇ ਵਿੱਚ ਬਿੱਲ ਆਉਣੋਂ ਹਟ ਜੋ, ਛੇ ਸੌ ਯੂਨਿਟ ਤੋਂ ਘੱਟ ਮੱਚਦਾ ਸਾਡਾ ਇਹ ਬਿਜਲੀ ਜਿਹੜੀ, ਕੋਈ ਠੰਡ ਦੇ ਵਿੱਚ ਇੰਨਾ ਖਰਚਾ ਨਹੀਂ ਹੁੰਦਾ, ਤਾਂ ਕਰਕੇ ਇਹਦੀ ਬਚਤ ਹੋ ਜਾਂਦੀ ਹੈ। ਤੇ ਵੀਰ ਜੀ, ਉਹ ਹੋਇਆ ਕਿ ਜਦੋਂ ਮੈਂ ਅਹ, ਉੱਥੇ ਖੜੀ ਸੀ, ਮੇਰਾ ਭਰਾ ਵੀ ਉੱਥੇ ਖੜਾ ਰਿਹਾ। ਮੈਂ ਅਹ, ਜਦੋਂ ਉਹ ਅੰਦਰ ਆਏ ਸੀਗੇ, ਉਹ ਜਦੋਂ ਗੇਟ 'ਚ ਖੜੇ ਸੀ ਨਾ, ਪ੍ਰੋਬਲਮ ਇਹ ਹੋਈ, ਸਾਡੇ ਕੁੱਤੇ ਆ ਗਏ, ਵੱਡੇ ਆ ਦੋਨੇ ਕੁੱਤੇ, ਉਹ ਭੈੜੇ ਵੀ ਆ ਗਏ, ਤੇ ਉਹ ਅਹ, ਕੁੱਤਿਆਂ ਨੇ ਰੌਲਾ ਪਾਤਾ, ਘਬਰਾ ਗਏ ਪੂਰਾ ਜ਼ਿਆਦੇ। ਤੇ ਮੈਂ ਨਾ ਵੀਰ ਜੀ, ਜਦੋਂ ਮੈਂ ਇੱਧਰ ਦੀ, ਵੱਡਾ ਕੁੱਤਾ ਉੱਧਰ ਦੀ ਉੱਤੋਂ ਦੀ ਭੱਜ ਗਿਆ, ਮੈਂ ਉਹਦੇ ਮਗਰ ਗਈ ਵੀ ਚਲੋ ਉਹਨੂੰ ਫੜ ਕੇ ਕਿਸੇ ਤਰ੍ਹਾਂ ਵੀ ਅਹ, ਬੰਨੀਏ ਜਾਂ ਅੰਦਰ ਕਰੀਏ ਉਹਨੂੰ। ਤੇ ਉਹ ਵੀਰ ਜੀ ਜਦੋਂ ਉੱਧਰ ਦੀ ਗਿਆ ਤੇ ਚਲੋ ਇੱਧਰ ਰਸੋਈ ਵਾਲਾ ਬਾਰਾ ਸਾਡਾ ਪਿਛਲਾ, ਉਹਦੇ ਵਿੱਚ ਦੀ ਅੰਦਰ ਗਿਆ ਤੇ ਬਾਅਦ ਚ ਮੈਂ ਉੱਤੋਂ ਦੀ ਆ ਕੇ ਉਹਨੂੰ ਬਾਹਰੋਂ ਕੁੰਡਾ ਲਾਇਆ। ਤੇ ਉਹ ਤੋਂ ਬਾਅਦ ਵੀਰ ਜੀ ਮੈਂ ਉਹਨਾਂ ਕੋਲੇ ਖੜੀ, ਜਿਹੜਾ ਉਹਨਾਂ ਨੇ ਮੀਟਰ ਦੀ ਚੈਕਿੰਗ ਕੀਤੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ। ਤੇ ਫਿਰ ਨਾ ਵੀਰ ਜੀ ਮੇਰੇ ਸਾਹਮਣੇ ਹੀ, ਮਤਲਬ ਆਪਾਂ ਜੇ ਉਹਨਾਂ ਕੋਲੇ ਖੜੇ ਆ ਤਾਂ ਆਪਾਂ ਆਪਾਂ ਆਸੇ-ਪਾਸੇ ਤਾਂ ਆਪਣੇ ਘਰ 'ਚ ਨਿਗਾਹ ਹੁੰਦੀ ਆ। ਉਹ ਦੋ ਬੰਦੇ ਸੀਗੇ ਜਿਹੜੇ ਆਸੇ-ਪਾਸੇ ਸਾਡੇ ਤੁਰੇ ਫਿਰਦੇ ਸੀਗੇ। ਮੈਂ ਤੁਹਾਨੂੰ ਉਹ ਜਗ੍ਹਾ ਵੀ ਦਿਖਾਈ ਹੈਗੀ ਤੇ ਜਿੱਧਰ ਦੀ ਉਹ ਗਏ ਹੈਗੇ, ਦੋ ਵਾਰੀ ਗਏ, ਇੱਕ ਵਾਰੀ ਵੀ ਨਹੀਂ, ਦੋ ਵਾਰੀ ਦੁਬਾਰੇ ਫੇਰ ਗਏ ਸੀ। ਤੇ ਬਾਅਦ ਚ ਨਾ ਇੱਕ ਤਾਰ ਜਿਹੀ ਚੱਕੀ ਫਿਰਨ ਐਡੀ ਸਾਰੀ, ਕਹਿੰਦੇ ਆਹ ਦੇਖੋ ਜੀ ਵੀ ਆਹ ਤਾਰ ਮਿਲੀ ਆ, ਇਹਦੇ ਨਾਲ ਕੁੰਡੀ ਲਾਉਂਦੇ ਹੋਣਗੇ ਜੀ। ਮੈਂ ਆਖਿਆ ਵੀਰ ਜੀ ਇਹਦਾ ਕੀ ਮਤਲਬ ਆ ਤੁਹਾਡਾ? ਫਿਰ ਮੈਨੂੰ ਤਾਂ ਗੁੱਸਾ ਜਿਹਾ ਆਇਆ ਇੱਕਦਮ। ਮੈਂ ਕਿਹਾ ਇਹਦਾ ਕੀ ਮਤਲਬ ਆ, ਤੁਸੀਂ ਕਿਤੇ ਵੀ ਫਿਰਦੇ ਰਹੋ ਸਾਡੇ ਘਰ 'ਚ ਤੇ ਤਾਰ ਲੱਭੋ ਤੇ ਤੁਹਾਡਾ ਕੀ ਆ? ਮੈਂ ਕਿਹਾ ਐਂ ਤਾਂ ਘਰਾਂ ਦੇ ਵਿੱਚ ਬਹੁਤ ਕੁਛ ਪਿਆ ਹੁੰਦਾ ਹਨਾ, ਬਹੁਤ ਜ਼ਿਆਦਾ ਹੀ ਸਮਾਨ ਪਿਆ ਹੁੰਦਾ। ਮੈਂ ਕਿਹਾ ਤਾਰਾਂ ਵੀ ਬਹੁਤ ਪਈਆਂ ਸਾਡੇ ਉੱਪਰ ਵੀ, ਇੱਧਰ ਗੱਡੀ ਵਾਲੇ ਕਮਰੇ 'ਚ ਵੀ, ਜਿੰਨੀਆਂ ਮਰਜ਼ੀ ਤਾਰਾਂ ਸਾਡੇ ਲੱਭ ਸਕਦੇ ਆ। ਜੇ ਲੈ ਕੇ ਜੇ ਤੁਸੀਂ ਉੱਧਰ ਜਾਣਾ ਸੀ ਤਾਂ ਸਾਨੂੰ ਨਾਲ ਲੈ ਕੇ ਜਾਂਦੇ ਇੱਕ ਜਣੇ ਨੂੰ। ਤੇ ਫਿਰ ਇੱਕਦਮ ਹੀ ਵੀਰ ਜੀ ਇੰਨਾ ਕੁ ਟਾਈਮ ਹੀ ਉਹ ਰੁਕਿਆ ਤੇ ਐਸਡੀਓ ਸਾਹਿਬ ਨੇ ਉਹਨਾਂ ਨੂੰ ਇਸ਼ਾਰਾ ਕੀਤਾ, ਪੰਜ ਮਿੰਟਾਂ ਦੇ ਵਿੱਚ ਹੀ ਸਾਰੇ ਜਾ ਕੇ ਗੱਡੀ 'ਚ ਬਹਿ ਗਏ।
ਤੁਹਾਨੂੰ ਕਿਸ ਤੇ ਸ਼ੱਕ ਸ਼ੱਕ
ਸ਼ੱਕ ਵੀਰ ਜੀ ਉਹ ਦੋ ਜਣੇ ਆ ਰਹੇ ਆ, ਉਹ ਕੈਮਰੇ 'ਚ ਵੀ ਆਏ ਆ, ਕੈਮਰੇ 'ਚ ਇਕੱਲੇ ਸਿਰ ਆ ਰਹੇ ਆ, ਇਹ ਕਲੀਅਰ ਨਹੀਂ ਹੋਇਆਗਾ। ਜਦੋਂ ਮੈਂ ਉਹਨਾਂ ਦਾ ਗੇਟ ਬੰਦ ਕੀਤਾ ਤੇ ਮੇਰੇ ਦਿਮਾਗ 'ਚ ਆਈ, ਮੈਂ ਕਿਹਾ ਇੱਧਰ ਕੀ ਕਰਦੇ ਫਿਰਦੇ ਸੀ। ਜਦੋਂ ਮੈਂ ਗਈ ਵੀਰ ਜੀ ਤੇ ਇੱਧਰ ਨੂੰ ਮੈਂ ਹਜੇ ਪਿੱਛੇ ਜਾਣਾ ਸੀਗਾ, ਪਿੱਛੇ ਤਾਂ ਮੈਂ ਗਈ ਨਹੀਂ। ਮੇਰੇ ਯਾਦ ਆਇਆ, ਮੈਂ ਕਿਹਾ ਹਾਏ ਮੈਂ ਉੱਥੇ ਨਹਾ ਕੇ ਗੋਲਡ ਦੀ ਚੈਨ ਰੱਖੀ ਸੀਗੀ, ਜਿਹੜੀ ਮੈਂ ਗੋਲਡ ਦੀ ਚੇਨ ਰੱਖੀ ਸੀਗੀ, ਤੇ ਮੈਂ ਪਹਿਲਾਂ ਉਹਦੇ ਵੱਲ ਹੀ ਗਈ ਤੇ ਉਹੀ ਗੱਲ ਜਿਹੜੀ ਮੇਰੇ ਮੂੰਹ ਚੋਂ ਨਿਕਲੀ ਸੀ, ਬਹੁਤ ਸਮਾਨ ਪਿਆ ਹੁੰਦਾ, ਤੇ ਮੇਰੀ ਗੋਲਡ ਦੀ ਚੈਨ ਉੱਥੋਂ ਗਾਇਬ ਸੀਗੀ।
ਤੁਸੀਂ ਜਦੋਂ ਚੈਕਿੰਗ ਕਰਨ ਗਏ ਆ, ਪਿੱਛੇ ਨਹੀਂ ਗਏ ਉਹਨਾਂ?
ਲੈ ਕੇ ਨਹੀਂ ਗਏ ਵੀਰ ਜੀ। ਹੁਣ ਮੈਂ ਤਾਂ ਐਸਡੀਓ ਸਾਹਿਬ ਦਾ ਆਪਾਂ ਵੈਸੇ ਰਿਸਪੈਕਟ ਕਰਦੇ ਆ ਹਨਾ, ਐਡੇ ਵੱਡੇ ਅਫਸਰ ਹੁੰਦੇ ਹੈਗੇ ਉਹ, ਤੇ ਉਹਨਾਂ ਕੋਲ ਹੀ ਖੜੇ ਰਹੇ ਵੀ ਜਿਵੇਂ ਉਹ ਕਹਿਣਗੇ ਚਲੋ ਉਵੇਂ, ਜੇ ਉਹਨਾਂ ਨੇ ਕਿਹਾ ਵੀ ਉਧਰ ਨੂੰ ਚਲੋ ਤੇ ਉਧਰ ਨੂੰ ਵੀ ਦਿਖਾ ਦਾਂਗੇ ਆਪਾਂ ਸਾਰਾ ਕੁਛ, ਤੇ ਉਸ ਕਰਕੇ ਖੜੇ ਰਹੇ। ਪਰ ਜਿਹੜੇ ਉਹਨਾਂ ਦੇ ਨਾਲ ਸੀਗੇ ਉਹ ਬੰਦੇ ਆਪਦੀ ਮਰਜ਼ੀ ਨਾਲ ਤੁਰੇ ਫਿਰਦੇ ਸੀ ਘਰ ਦੇ ਵਿੱਚ।
ਉਹ ਮੀਟਰ ਦੀ ਚੈਕਿੰਗ ਕੀਤੀ, ਮੀਟਰ ਚੱਲ ਰਿਹਾ ਸੀਗਾ ਤੁਹਾਡਾ?
ਹਾਂਜੀ ਵੀਰ ਜੀ, ਬਿਲਕੁਲ ਚੱਲ ਰਿਹਾ ਸੀ।
ਫਿਰ ਉਹ ਵਾਪਸ ਕਿਹੜੀ ਗੱਲ ਕਹਿ ਕੇ ਚਲੇ ਗਏ ਤੁਹਾਨੂੰ?
ਤੇ ਵੀਰ ਜੀ ਕੁਛ ਨੀ, ਬਸ ਉਹਨਾਂ ਉਹ ਕਹਿੰਦੇ ਅਸੀਂ ਤਾਂ ਚੈਕਿੰਗ ਕਰਨ ਆਏ ਸੀ ਵੀ ਕਿੰਨੀਆਂ ਕੁ ਚੀਜ਼ਾਂ ਚੱਲਦੀਆਂ ਤੁਹਾਡੀਆਂ ਤੇ ਕਿੰਨਾ ਕੁ ਲੋਡ ਆ ਤੇ ਕਿੰਨਾ ਕੁ ਬਿੱਲ ਆਉਂਦਾ, ਇਹ ਸਾਰਾ ਕੁਛ ਉਹਨਾਂ ਨੇ ਦੇਖਿਆ।
ਤੁਹਾਡੇ ਕਹਿਣ ਤੋਂ ਭਾਵ ਸਾਰਾ ਕੁਝ ਸਹੀ ਸੀ?
ਹਾਂਜੀ, ਸਾਰਾ ਕੁਛ ਸਹੀ ਸੀ। ਵੈਸੇ ਜਿਵੇਂ ਅਸੀਂ ਤਾਂ ਪਿੰਡਾਂ ਵਾਲੇ ਲੇਡੀਜ਼ ਆ ਹਨਾ, ਵੀ ਚਲੋ ਆਪਾਂ ਮਿਹਨਤ ਨਾਲ ਸਾਰੀਆਂ ਫੈਸਿਲਿਟੀ ਤਾਂ ਆਪਾਂ ਬਣਾ ਲੈਂਦੇ ਆ ਘਰ ਦੇ ਵਿੱਚ, ਤੇ ਆਪਾਂ ਨੂੰ ਇਹ ਵੀ ਹੁੰਦਾ ਬਿਜਲੀ ਵਾਲਿਆਂ ਤੋਂ ਵੀ ਇਹ ਦੇਖੋ ਵੀ ਐਵੇਂ ਕਿਸੇ ਗੱਲ ਦਾ ਇਸ਼ੂ ਬਣਾ ਕੇ ਕੋਈ ਪਤਾ ਹੀ ਨਹੀਂ ਵੀ ਕੀ ਇਹਨਾਂ ਨੇ ਕੋਈ ਬਹਾਨਾ ਬਣਾਉਣਾ ਤੇ ਕੋਈ ਆਪਾਂ ਨੂੰ ਖਰਚਾ ਪਾਉਣਗੇ ਜਾਂ ਜੁਰਮਾਨਾ ਪਾਉਣਗੇ। ਇੰਨਾ ਕੁ ਤਾਂ ਫਿਕਰ ਆਪਾਂ ਨੂੰ ਹੁੰਦਾ ਹੀ ਅੱਜ ਦੀ ਇੰਨੀ ਮਹਿੰਗਾਈ ਦੇ ਵਿੱਚ ਹਨਾ। ਤੇ ਬਸ ਮੈਂ ਇਹੀ ਇੱਕ ਦੋ ਵਾਰੀ ਉਹਨਾਂ ਨੂੰ ਪੁੱਛਿਆ ਸੀਗਾ, ਮੈਂ ਕਿਹਾ ਸਰ ਇਹ ਤੁਸੀਂ ਕਿਉਂ ਕਰ ਰਹੇ ਹੈਗੇ, ਇਹਦਾ ਕੀ ਮਤਲਬ ਆ?
ਇਹਦੇ ਨਾਲ ਸਾਡੇ ਤੇ ਕੋਈ ਗਲਤ ਅਸਰ ਤਾਂ ਨਹੀਂ ਹੁੰਦਾ? ਕਹਿੰਦੇ ਨਹੀਂ ਨਹੀਂ ਕੁਛ ਨਹੀਂ। ਮੈਂ ਕਿਹਾ ਸਰ ਅਸੀਂ ਬਿੱਲ ਵੀ ਇੰਨਾ ਇੰਨਾ ਭਰਦੇ ਹਾਂ ਤੇ ਸਾਨੂੰ ਤੇਰਾਂ ਹਜ਼ਾਰ ਰੁਪਏ ਬਿੱਲ ਦਾ ਹੁਣ ਵੀ ਆਇਆ ਪਿਆ ਗਾ, ਤੇ ਮੈਂ ਕਿਹਾ ਤੁਸੀਂ ਮੈਨੂੰ ਪੂਰਾ ਦੱਸ ਕੇ ਜਾਓ। ਪਰ ਉਹ ਮੈਂ ਨਾ ਉਹਨਾਂ ਦੇ ਮੰਗਰ ਵੀ ਇਹੀ ਗੱਲਾਂ ਕਰਦੀ ਗਈ, ਉਹ ਰੁਕੇ ਨਹੀਂ ਗਏ, ਇੱਕ ਮਿੰਟ ਵੀ ਨਹੀਂ ਰੁਕੇ। ਜਦੋਂ ਮੈਂ ਇਹ ਕਹਿਤਾ ਵੀ ਸਾਡੇ ਤਾਂ ਘਰ 'ਚ ਹੋਰ ਬਹੁਤ ਸਮਾਨ ਪਿਆ ਹੁੰਦਾ, ਫਟਾਫਟ ਗੱਡੀ 'ਚ ਜਾ ਕੇ ਬਹਿ ਗਏ।
ਤੁਸੀਂ ਜਦੋਂ ਸਮਾਂ ਉਹ ਚਲੇ ਗਏ ਤੇ ਪਿੱਛੇ ਕਾਲ ਕਰਕੇ ਨਹੀਂ ਉਹਨਾਂ ਨੂੰ ਦੱਸਿਆ ਕਿ ਸਰ ਵੀ ਆਹ ਚੀਜ਼ ਹੋਈ ਹੈ?
ਸਰ ਮੇਰੇ ਕੋਲ ਕਿਸੇ ਦਾ ਨੰਬਰ ਹੀ ਹੈ ਨਹੀਂ ਸੀਗਾ।
ਫਿਰ ਉਸ ਤੋਂ ਬਾਅਦ ਤੁਸੀਂ ਕੀ ਕੀਤਾ?
ਸਰ ਮੈਂ ਜਦੋਂ ਗੇਟ ਲਾ ਕੇ ਅੰਦਰ ਨੂੰ, ਪਹਿਲਾਂ ਤਾਂ ਮੇਰਾ ਪਿੱਛੇ ਜਾਣ ਦਾ ਇਰਾਦਾ ਸੀ ਵੀ ਉੱਧਰ ਕੀ ਕਰਦੇ ਫਿਰਦੇ ਸੀ, ਫਿਰ ਮੇਰੇ ਇੱਕਦਮ ਦਿਮਾਗ 'ਚ ਇਹ ਜਦੋਂ ਗੱਲ ਆਈ, ਉੱਥੋਂ ਗੇਟ ਬੰਦ ਕਰਕੇ ਜਦੋਂ ਮੁੜਨ ਲੱਗੀ, ਮੈਂ ਆਖਿਆ ਵੀ ਬਾਥਰੂਮ ਦੀ ਬਾਰੀ ਵੀ ਖੁੱਲ ਖੋਲ ਕੇ ਮੈਂ ਨਹਾਈ ਸੀਗੀ ਤੇ ਉਹ ਤੋਂ ਬਾਅਦ ਮੇਰੀ ਉੱਥੇ ਗੋਲਡ ਦੀ ਚੈਨ ਰੱਖੀ ਸੀਗੀ। ਮੇਰੇ ਜਦੋਂ ਉਹ ਚੀਜ਼ ਯਾਦ ਆਈ, ਸਿੱਧਾ ਮੈਂ ਬਾਥਰੂਮ 'ਚ ਗਈ, ਅੰਦਰ ਅੰਦਰ ਦੀ ਗਈ ਆ, ਬਾਹਰ ਦੀ ਨਹੀਂ ਗਈ ਮੈਂ, ਬਾਹਰਲੇ ਪਾਸੇ ਦੀ। ਤੇ ਜਦੋਂ ਮੈਨੂੰ ਹੋਰ ਕਿਸੇ ਦਾ, ਮੈਨੂੰ ਕਿਸੇ ਚੀਜ਼ ਦਾ ਕੋਈ ਫਿਕਰ ਨਹੀਂ ਸੀਗਾ ਵੀ ਚਲੋ ਕੀ ਚੱਕਿਆ ਕੀ ਰੱਖਿਆ ਇਹਨਾਂ ਨੇ, ਮੈਨੂੰ ਉਹ ਗੋਲਡ ਦੀ ਚੇਨ ਹੀ ਇੱਕਦਮ ਯਾਦ ਆਈ ਤੇ ਉਹ ਉੱਥੇ ਹੈ ਨਹੀਂ ਸੀਗੀ ਵੀਰ ਜੀ। ਤੇ ਜਦੋਂ ਮੈਂ ਉੱਥੋਂ ਦੇਖ ਕੇ ਆਈ ਤੇ ਇਹ ਚੀਜ਼ ਮੈਨੂੰ ਚੰਗੀ ਤਰ੍ਹਾਂ ਯਾਦ ਆ ਵੀ ਉਹ ਤੋਂ ਪਹਿਲਾਂ ਮੈਂ ਨਹਾਉਣ ਗਈ ਸੀਗੀ ਤੇ ਮੈਂ ਉੱਥੇ ਲਾ ਕੇ ਗੋਲਡ ਦੀ ਚੈਨ ਜਿਹੜੀ ਰੱਖੀ ਸੀ। ਮੈਨੂੰ ਵੀਰ ਜੀ ਬਹੁਤ ਜ਼ਿਆਦਾ ਦੁੱਖ ਹੋਇਆ ਉਦੋਂ ਇਸ ਗੱਲ ਦਾ ਵੀ ਮਸਾਂ ਚੀਜ਼ ਬਣਦੀ ਆ, ਬਸ ਮੈਨੂੰ ਬਹੁਤ ਹੀ ਸਬਰ ਹੀ ਨਾ ਆਵੇ ਵੀ ਕੀ ਕਰਾਂਗੇ ਹੁਣ।
ਕਿੰਨੇ ਤੋਲੇ ਦੀ ਚੈਨ ਸੀ?
ਤਿੰਨ ਤੋਲੇ ਦੀ ਚੈਨ ਸੀ ਵੀਰ ਜੀ, ਮੇਰੇ ਭਰਾ ਨੇ ਪਾਈ ਸੀ ਵੀਰ ਜੀ। ਮੈਂ ਉਹ ਤੋਂ ਬਾਅਦ ਆ ਕੇ ਮੈਂ ਦੁਕਾਨ 'ਚ ਬਹਿ ਗਈ, ਮੇਰੇ ਹਸਬੈਂਡ ਨੂੰ ਫੋਨ ਕੀਤਾ। ਮੇਰਾ ਵੱਡਾ ਬੇਟਾ ਜਿਹੜਾ ਉਹ ਵੀ ਉੱਨੀ ਸਾਲ ਦਾ ਗਾ, ਮੈਂ ਉਹਨੂੰ ਫੋਨ ਨਹੀਂ ਕੀਤਾ। ਮੈਂ ਕਿਹਾ ਚਲੋ ਬੱਚਾ ਬਾਹਰ ਆ, ਕਈ ਵਾਰੀ ਕੋਈ ਜ਼ਿਆਦਾ ਟੈਨਸ਼ਨ ਲੈ ਲੈਂਦਾ, ਬੱਚੇ ਦਾ ਦਿਮਾਗ ਥੋੜਾ ਜਿਹਾ ਉਸ ਤਰ੍ਹਾਂ ਦਾ ਹੁੰਦਾ, ਭਾਵੇਂ ਵੱਡਾ ਹੀ ਹੋਇਆ ਵਾ ਉਹ, ਤੇ ਚਲੋ ਮਾਵਾਂ ਨੂੰ ਹੁੰਦਾ ਹੀ ਆ ਵੀ ਬੱਚਿਆਂ ਨੂੰ ਹਜੇ ਨਾ ਦੱਸਗੇ। ਮੇਰੇ ਹਸਬੈਂਡ ਨੂੰ ਦੱਸਿਆ, ਉਹ ਮੈਨੂੰ ਕਹਿੰਦੇ ਕੋਈ ਨਾ, ਕਹਿੰਦੇ ਤੈਨੂੰ ਕੋਈ ਭੁਲੇਖਾ ਨਾ ਪਿਆ ਹੋਵੇ। ਮੈਂ ਕਿਹਾ ਮੈਨੂੰ ਕੋਈ ਭੁਲੇਖਾ ਨਹੀਂ, ਮੇਰੀ ਚੈਨ ਆ ਜਿਹੜੀ ਉਹ ਲੈ ਕੇ ਚੱਕ। ਫਿਰ ਜਦੋਂ ਸ਼ਾਮ ਨੂੰ ਮੇਰੇ ਹਸਬੈਂਡ ਆਏ, ਉਹ ਸਾਢੇ ਕੁ ਚਾਰ ਵਜੇ ਘਰੇ ਆ ਜਾਂਦੇ ਸਕੂਲ ਤੋਂ, ਛੁੱਟੀ ਹੁੰਦੀ ਹੈ ਕਿ ਸਾਢੇ ਕੁ ਤਿੰਨ ਵਜੇ, ਮਤਲਬ ਥੋੜਾ ਜਿਹਾ ਟਾਈਮ ਲੱਗ ਜਾਂਦਾ। ਸਾਢੇ ਕੁ ਚਾਰ ਵਜੇ ਘਰੇ ਆਏ, ਉਹਨਾਂ ਨੇ ਮੈਂ ਦੱਸਿਆ ਵੀ ਉਹਨਾਂ ਨੂੰ ਵੈਸੇ ਫੋਨ ਤੇ ਦੱਸਤਾ ਸੀਗਾ, ਤੇ ਮੈਨੂੰ ਕਹਿੰਦੇ ਚਲੋ ਕੋਈ ਨਹੀਂ, ਜਿਹੜੇ ਆਪਾਂ ਨਹਾਉਣ ਤੋਂ ਪਹਿਲਾਂ ਕੱਪੜੇ ਲਾਹ ਦਿੰਨੇ ਆ, ਉਹਨਾਂ ਨੇ ਉਹ ਵੀ ਫਰੋਲਾ ਫਰਾਲੀ ਕੀਤੇ, ਆਸੇ ਪਾਸੇ ਵੀ ਕਿਤੇ ਰੱਖ ਕੇ ਨਾ ਭੁੱਲ ਗਈ ਹੋਵੇ। ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੇ ਵੀ ਲੱਭ ਜੇ ਚੈਨ ਸਾਡੇ ਘਰੋਂ, ਪਰ ਮੈਂ ਉਹਨਾਂ ਨੂੰ ਆਖਿਆ ਵੀ ਨਾ ਤੁਸੀਂ ਮੱਥਾ ਮਾਰੋ, ਤੇ ਵੀ ਮੈਂ ਕਿਹਾ ਚੈਨ ਮੇਰੀ ਲੈ ਗਏ ਬਸ, ਮੈਨੂੰ ਇਸ ਗੱਲ ਦਾ ਪੂਰਾ ਪਤਾ ਗਾ। ਹੋਰ ਉਧਰ ਕੋਈ ਗਿਆ ਨਹੀਂ ਆਇਆ ਨਹੀਂ। ਫਿਰ ਮੇਰੇ ਬੇਟੇ ਨੇ ਕੈਮਰੇ ਚਲਾਏ, ਬੈਕ ਤੋਂ ਕੈਮਰੇ ਕੱਢੇ ਵੀ ਕਿਵੇਂ ਸੀ, ਕੀ ਗੱਲ ਬਣੀ ਆ। ਫਿਰ ਵੀਰ ਜੀ ਬਸ ਉੱਥੇ ਉਹਨਾਂ ਦਾ ਕੁਛ ਨਹੀਂ ਆਇਆ, ਇਕੱਲੇ ਸਿਰ ਆ ਰਹੇ ਆ ਉੱਥੇ ਤੁਰੇ ਫਿਰਦਿਆਂ ਦੇ। ਤੇ ਜੇ ਹੱਥ ਆਉਂਦੇ ਤਾਂ ਸ਼ਾਇਦ ਸਾਡੀ ਗੱਲ ਪਹਿਲਾਂ ਨਿਬੜ ਜਾਂਦੀ।
ਥਾਣੇ ਦਰਖਾਸਤ ਦਿੱਤੀ, ਕੀ ਕਹਿਣਾ ਸੀ ਪੁਲਿਸ ਪ੍ਰਸ਼ਾਸਨ?
ਕੁਛ ਨਹੀਂ ਵੀਰ ਜੀ, ਉਹ ਕਹਿੰਦੇ ਚਲੋ ਅਸੀਂ ਉਹ ਰੱਖੀ। ਅਸੀਂ ਐਸਐਚਓ ਦੇ ਜਦੋਂ ਗਏ, ਉਹ ਤੋਂ ਬਾਅਦ ਜਦੋਂ ਇੱਥੇ ਘਰੇ ਸਾਰਾ ਛਾਣਬੀਣ ਜੀ ਕਰਕੇ ਫਿਰ ਅਸੀਂ ਆਖਿਆ ਚਲੋ ਥਾਣੇ ਦਰਖਾਸਤ ਦਿੰਨੇ ਆ, ਫਿਰ ਵੀ ਟਾਈਮ ਕਾਹਨੂੰ ਵੇਸਟ ਕਰਨਾ ਗਾ।
ਅਗਲੇ ਦਿਨ ਹੀ ਦਰਖਾਸਤ ਦਿੱਤੀ ਸੀ ਕਿ ਉਸੇ ਦਿਨ?
ਨਹੀਂ ਵੀਰ ਜੀ, ਉਸੇ ਦਿਨ ਹੀ ਸ਼ਾਮ ਨੂੰ, ਤੇ ਮਤਲਬ ਅੱਧਾ ਪੌਣਾ ਘੰਟਾ ਤਾਂ ਘਰੇ ਹੀ ਲੱਗ ਗਿਆ। ਹੋਰ ਤਾਂ ਕਿਸੇ ਨੇ ਸਾਰਿਆਂ ਨੇ ਇਸ ਗੱਲ ਦਾ ਹੀ ਫਿਕਰ ਕੀਤਾ, ਹੋਰ ਨਾ ਕੁਛ ਖਾਧਾ ਨਾ ਪੀਤਾ ਬਾਹਰੋਂ ਆ ਕੇ, ਬਸ ਫਿਰ ਸਿੱਧਾ ਥਾਣੇ ਚਲੇ ਗਏ। ਅ, ਸਾਨੂੰ ਇੱਥੇ ਨਿਹਾਲ ਸਿੰਘ ਵਾਲਾ ਪੈਂਦਾ ਤੇ ਉੱਥੇ ਐਸਐਚਓ ਸਾਹਿਬ ਸੀਗੇ, ਉੱਥੇ ਅਸੀਂ ਦਰਖਾਸਤ ਦੇ ਕੇ ਆਏ। ਉਹ ਕਹਿੰਦੇ, ਉਹਨਾਂ ਨੂੰ ਅਸੀਂ ਵੀਡੀਓ ਵੀ ਲੈ ਗਏ ਸੀ ਕੱਢ ਕੇ ਵੀ ਇਹ ਬੰਦੇ ਸਾਡੇ ਘਰ ਦੇ ਪਿਛਲੇ ਪਾਸੇ ਫਿਰਦੇ ਸੀਗੇ, ਉੱਥੇ ਸਾਡੀ ਚੈਨ ਪਈ ਸੀਗੀ ਬਾਰੀ 'ਚ, ਬਾਥਰੂਮ ਦੀ ਬਾਰੀ 'ਚ। ਤੇ ਉਹ ਕਹਿੰਦੇ ਚਲੋ ਕੋਈ ਨਾ, ਕਹਿੰਦੇ ਅਸੀਂ ਕਰਦੇ ਆਂ ਪਤਾ।
ਹੁਣ ਦੋ ਹਫ਼ਤੇ ਬੀਤ ਗਏ ਆ, ਕੀ ਕਾਰਵਾਈ ਕੀਤੀ?
ਅਹ ਵੀਰ ਜੀ ਕੁਛ ਨਹੀਂ, ਦੂਜੇ ਦਿਨ ਉਹ ਆਏ ਇੱਥੇ ਥਾਣੇਦਾਰ ਸਾਹਿਬ ਤੇ ਕੈਮਰੇ ਦੇਖੀ ਗਏ ਸਾਰੇ ਤਰੀਕੇ ਨਾਲ। ਉਹਨਾਂ ਨੇ ਆਪਦੇ ਤਰੀਕੇ ਨਾਲ ਕੈਮਰੇ ਕਢਾ ਕਢਾ ਕੇ ਦੇਖੇ। ਉਹ ਤੋਂ ਪਹਿਲਾਂ ਦੀਆਂ ਵੀਡੀਓ ਵੀ ਦੇਖੀਆਂ, ਉਦੋਂ ਵੀ ਦੇਖੀਆਂ, ਉਹ ਤੋਂ ਬਾਅਦ ਦੀਆਂ ਵੀ ਦੇਖੀਆਂ। ਤੇ ਪਰ ਵੀਰ ਜੀ ਸੱਤ ਬੰਦੇ ਆਏ ਸੀਗੇ ਘਰ ਦੇ ਵਿੱਚ। ਉਦੋਂ ਤਾਂ ਮੈਨੂੰ ਕੋਈ ਗਿਣਤੀ ਨਹੀਂ ਆਈ, ਕਿਉਂਕਿ ਇੰਨਾ ਤਾਂ ਹੈ ਹੀ ਨਹੀਂ ਸੀਗਾ ਵੀ ਕੋਈ ਗਿਣਤੀ ਕਰਨ ਦੀ ਲੋੜ ਪਊਗੀ। ਪਹਿਲਾਂ ਵੀ ਲੋਕ ਆਉਂਦੇ ਜਾਂਦੇ ਹੀ ਆ ਵੀਰ ਜੀ ਘਰੇ, ਕਸਟਮਰ ਆਉਂਦੇ ਆ ਮੇਰੀ ਬੁਟੀਕ ਦਾ ਕਰਕੇ, ਰਿਸ਼ਤੇਦਾਰ ਸਾਰੇ ਹੀ ਆਉਂਦੇ ਆ, ਬਿਜਲੀ ਚੈਕਿੰਗ ਵਾਲੇ ਵੀ ਆਉਂਦੇ ਆ। ਕਦੇ ਕੋਈ ਚੀਜ਼ ਹਿੱਲੀ ਨਹੀਂ ਸਾਡੇ ਘਰੋਂ। ਤੇ ਵੀਰ ਜੀ ਉਹ ਬਸ ਕਹਿ ਰਹੇ ਸੀਗੇ ਵੀ ਅਸੀਂ ਸੱਚ ਦਾ ਹੀ ਸਾਥ ਦੇਵਾਂਗੇ, ਪਰ ਕੁਛ ਨਹੀਂ ਲੱਗਿਆ ਸਾਨੂੰ ਤਾਂ। ਵੈਸੇ ਥੋੜਾ ਜਿਹਾ ਉਦੋਂ ਉਹਨਾਂ ਨੇ ਜਿਹੜੀ ਵੀਡੀਓ ਕੱਢੀਆਂ ਉਹ ਕੈਮਰੇ ਦੇ ਵਿੱਚੋਂ ਅਹ ਥਾਣੇਦਾਰ ਸਾਹਿਬ ਨੇ, ਉਦੋਂ ਮੈਨੂੰ ਥੋੜਾ ਜਿਹਾ ਐਂ ਆਪਾਂ ਨੂੰ ਹੌਸਲਾ ਜਿਹਾ ਹੋ ਜਾਂਦਾ, ਉਮੀਦ ਹੁੰਦੀ ਹੈ ਨਾ ਕਾਨੂੰਨ ਕਾਨੂੰਨ ਤੇ ਵੀ ਚਲੋ ਹੁਣ ਸਾਡਾ ਕੋਈ ਹੱਲ ਹੋ ਜਾਊਗਾ ਹਨਾ। ਤੇ ਉਦੋਂ ਮੈਨੂੰ ਹੌਸਲਾ ਜਿਹਾ ਹੋਇਆ ਵੀ ਮੇਰੀ ਚੈਨੀ ਸ਼ਾਇਦ ਇਹ ਦਵਾ ਦੇਣਗੇ। ਪਰ ਵੀਰ ਜੀ ਸਾਨੂੰ ਕਹਿੰਦੇ ਵੀ ਕੱਲ ਨੂੰ ਅਸੀਂ ਬੁਲਾਵਾਂਗੇ, ਤੁਹਾਨੂੰ ਵੀ ਬੁਲਾਵਾਂਗੇ, ਐਸਡੀਓ ਸਾਹਿਬ ਨੂੰ ਵੀ ਬੁਲਾਵਾਂਗੇ, ਤੁਸੀਂ ਆਇਓ ਉੱਥੇ। ਅਸੀਂ ਆਖਿਆ ਚਲੋ ਠੀਕ ਆ। ਤੇ ਦੂਜੇ ਦਿਨ ਉਹ ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਤੇ ਤੀਜੇ ਦਿਨ ਉਹ ਸਾਨੂੰ ਫੋਨ ਆਇਆ ਸੀ, ਕਹਿੰਦੇ ਐਸਡੀਓ ਸਾਹਿਬ ਤੇ ਹੋਰ ਦੋ ਬੰਦੇ ਆਏ ਬੈਠੇ ਆ, ਤੁਸੀਂ ਵੀ ਆ ਜਾਓ ਚੌਂਕੀ 'ਚ। ਤੇ ਜਦੋਂ ਵੀਰ ਜੀ ਅਸੀਂ ਉੱਥੇ ਗਏ, ਕਹਿੰਦੇ ਹਾਂਜੀ ਦੱਸੋ। ਮੈਂ ਕਿਹਾ ਵੀਰ ਜੀ ਮੇਰਾ ਇੰਨਾ ਲਾਸ ਕਰ ਗਏ ਇਹ, ਤੇ ਮੇਰੀ ਚੈਨੀ ਮੈਨੂੰ ਵਾਪਸ ਦਵਾ ਦਿਓ, ਬਸ ਗੱਲ ਖਤਮ। ਤੇ ਉੱਥੇ ਸੀਗੇ ਇੱਕ ਐਸਡੀਓ ਸਾਹਿਬ, ਦੋ ਜਾਣੇ ਹੋਰ ਸੀਗੇ, ਇੱਕ ਉਹ ਸੀ ਜਿਨ੍ਹਾਂ ਦਾ ਮੂੰਹ ਬੰਨਿਆ ਵਾ ਸੀਗਾ ਤੇ ਇੱਕ ਹੋਰ ਸੀ ਮੁੰਡਾ ਜਿਹਾ। ਉਹ ਦੋਨੇ ਹੀ ਸੀਗੇ ਸ਼ਾਇਦ ਜਿਹੜੇ ਉਹ ਪਿੱਛੇ ਫਿਰਦੇ ਸੀਗੇ, ਬਾਕੀ ਕੋਈ ਨਹੀਂ ਸੀ ਆਇਆ ਸੱਤ ਜਣਿਆਂ ਚੋਂ। ਹੁਣ ਮੈਨੂੰ ਤਾਂ ਇਹ ਨਹੀਂ ਪਤਾ ਵੀ ਮੇਰੀ ਚੈਨੀ ਅਹ, ਸੱਤਾਂ ਨੇ ਥੋੜੀ ਵੰਡ ਲਈ ਹੋਣੀ ਬਿਨਾਂ ਐਸਡੀਓ ਸਾਹਿਬ ਤੋਂ। ਐਸਡੀਓ ਸਾਹਿਬ ਤੇ ਸ਼ਾਇਦ ਮੈਂ ਨਹੀਂ ਸ਼ੱਕ ਕਰ ਸਕਦੀ, ਕਿਉਂਕਿ ਐਡਾ ਵੱਡਾ ਅਫਸਰ ਇਹੋ ਜਿਹੇ ਕੰਮਾਂ 'ਚ ਨਹੀਂ ਇਨਵੋਲਵ ਹੋ ਸਕਦੇ ਹਨਾ। ਤੇ ਪਰ ਬਾਕੀਆਂ ਦਾ ਕੀ ਆ, ਬਾਕੀ ਤਾਂ ਜਈ ਸਾਹਿਬ ਸੀ ਵੀਰ ਜੀ, ਤੇ ਬਾਕੀ ਹੋਰ ਸੀਗੇ ਜਿਹੜੇ ਉਹ ਪਤਾ ਨਹੀਂ ਵੀ ਸਰਕਾਰੀ ਮੁਲਾਜ਼ਮ ਸੀਗੇ ਕਿ ਪ੍ਰਾਈਵੇਟ ਸੀ, ਕਿਵੇਂ ਰੱਖੇ ਹੋਏ ਸੀ ਉਹਨਾਂ ਦੇ।
ਜਿਹੜੇ ਬੰਦੇ ਘਰ ਆਏ ਸੀ ਸਾਰੇ ਸੀ ਉਸ ਦਿਨ ਉੱਥੇ?
ਨਾ ਨਾ ਵੀਰ ਜੀ, ਕੋਈ ਨਹੀਂ ਸੀਗੇ, ਬਸ ਇੱਕ ਐਸਡੀਓ ਸਾਹਿਬ ਸੀਗੇ, ਦੋ ਹੋਰ ਸੀ ਜਿਹੜੇ ਪਿੱਛੇ ਫਿਰਦੇ ਸੀਗੇ। ਅਸੀਂ ਉਹਨਾਂ ਨੂੰ ਪੁੱਛਿਆ ਵੀ ਸਾਡੇ ਕੋਲੇ ਵੀਰ ਵੀਰ ਜੀ ਰਿਕਾਰਡਿੰਗ ਵੀ ਹੈਗੀ ਹੈਗੀ, ਜਿਹੜੀ ਥਾਣੇ 'ਚ ਗੱਲਬਾਤ ਹੋਈ ਹੈ ਨਾ, ਉਸ ਦੀ ਰਿਕਾਰਡਿੰਗ ਵੀ ਅਸੀਂ ਫੋਨ ਰਿਕਾਰਡ ਤੇ ਲਾ ਕੇ ਲੈ ਕੇ ਗਏ ਸੀਗੇ, ਕਿਉਂਕਿ ਸਾਡੇ ਨਾਲ ਪਹਿਲਾਂ ਵੀ ਕਈ ਕੁਛ ਹੋਇਆਗਾ, ਉੱਥੇ ਕੋਈ ਇਨਸਾਫ ਨਹੀਂ ਹੁੰਦਾ ਥਾਣਿਆਂ 'ਚ। ਤਾਂ ਕਰਕੇ ਹੁਣ ਕੈਮਰੇ ਵੀ ਲਵਾਏ ਆ ਵੀ ਚਲੋ ਕੁਛ ਤਾਂ ਹੋਵੇ ਬੰਦੇ ਕੋਲੇ ਦੱਸਣ ਨੂੰ, ਹਨਾ। ਤੇ ਉਹ ਰਿਕਾਰਡਿੰਗ ਵੀ ਹੈਗੀ ਸੀਗੀ ਉੱਥੇ। ਸਾਡੇ ਨੂੰ ਤਾਂ ਐਸਡੀਓ ਸਾਹਿਬ ਕਹਿੰਦੇ ਵੀ ਆਹ, ਉਹ ਤਾਂ ਕਹਿੰਦੇ ਵੀ ਮੈਂ ਤਾਂ ਸਹੁੰ ਖਾਣ ਨੂੰ ਵੀ ਤਿਆਰ ਆ। ਸਾਨੂੰ ਥਾਣੇਦਾਰ ਸਾਹਿਬ ਕਹਿੰਦੇ ਅਹ ਕਹਿੰਦੇ ਤੁਸੀਂ ਅਖੇ ਐਵੇਂ ਨਾ ਅਖੇ ਗੱਲ ਵਧਾਓ, ਤੇ ਕਹਿੰਦੇ ਐਡੀ ਵੱਡੀ ਕੋਈ ਗੱਲ ਹੋ ਨਹੀਂ ਸਕਦੀ ਗੀ। ਐਸਡੀਓ ਸਾਹਿਬ ਜਾਂਦੇ ਆ ਪੱਚੀ ਪੱਚੀ ਪਿੰਡਾਂ 'ਚ, ਇਹ ਅਹ ਦੇਖ ਕੇ ਆਉਂਦੇ ਆ, ਕਦੇ ਨਹੀਂ ਕੋਈ ਇਹੋ ਜਿਹੀ ਗੱਲ ਹੋਈ। ਮੈਂ ਕਿਹਾ ਸਾਡੇ ਵੀ ਬਹੁਤ ਵਾਰੀ ਆਉਂਦੇ ਆ ਵੀਰ ਜੀ, ਬਹੁਤ ਵਾਰੀ ਚੈਕਿੰਗ ਵਾਲੇ ਆਉਂਦੇ ਆ, ਸਾਰੇ ਆਉਂਦੇ ਆ, ਰੀਡਿੰਗ ਵਾਲੇ ਆਉਂਦੇ ਆ, ਅਸੀਂ ਵੀ ਕਦੇ ਕਿਸੇ ਨੂੰ ਐਵੇਂ ਕਿਹਾ ਨਹੀਂ। ਸਾਡੇ ਘਰੇ ਤਾਂ ਵੀਰ ਜੀ ਇੱਕ ਕੰਧ ਟੱਪ ਕੇ ਚੋਰ ਆ ਗਿਆ ਸੀਗਾ, ਚੋਰ ਨੂੰ ਕੁੱਤਿਆਂ ਨੇ ਘੇਰ ਲਿਆ ਤੇ ਅਸੀਂ ਤਾਂ ਉਹਦੇ ਸਿਰ ਵੀ ਪੰਜ ਦਸ ਰੁਪਈਆਂ ਦੀ ਚੀਜ਼ ਨਹੀਂ ਲਾਈ ਗੀ ਵੀ ਉਹ ਸਾਡਾ ਕੁਛ ਚੱਕ ਕੇ ਲੈ ਗਿਆ। ਕੁੱਤਿਆਂ ਨੇ ਘੇਰ ਲਿਆ, ਉਹ ਕੰਧ ਟੱਪ ਕੇ ਭੱਜ ਗਿਆ, ਬਸ ਜਿਵੇਂ ਆਇਆ ਸੀ ਉਵੇਂ ਗਿਆ।
ਦੋ ਹਫ਼ਤੇ ਹੋ ਗਏ, ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਤਾਂ ਵੀਰ ਜੀ ਅਹ ਸਾਨੂੰ ਕੁਛ ਨਹੀਂ, ਬਸ ਸਾਨੂੰ ਤਾਂ ਇਹ ਆ ਵੀ ਸਾਡੀ ਚੈਨੀ ਵਾਪਸ ਕਰ ਦੇਣ। ਜੇ ਇਹਨਾਂ ਨੇ ਚੈਨੀ ਵੇਚ ਵੱਟਤੀ ਤਾਂ ਉਹਦਾ ਮੁੱਲ ਦੇ ਦੇਣ ਜਿੰਨੇ ਦੀ ਸੀਗੀ। ਤਿੰਨ ਤੋਲਿਆਂ ਦੀ ਚੈਨ ਸੀ ਵੀਰ ਜੀ, ਮੇਰੇ ਭਰਾ ਨੇ ਬਾਹਰੋਂ ਲਿਆ ਕੇ ਦਿੱਤੀ ਸੀਗੀ ਸਾਨੂੰ ਗੋਲਡ ਦੀ। ਤੇ ਬਸ ਸਾਡਾ ਤਾਂ ਇਹੀ ਆ। ਬਾਕੀ ਵੀਰ ਜੀ ਮੇਰਾ ਆਪਦਾ ਵੀ ਚੈਨਲ ਚੱਲਦਾ ਸਿਲਾਈ ਦਾ, ਤੇ ਮੈਂ ਉਹਦੇ ਤੇ ਵੀਡੀਓ ਪਾਈ ਸੀਗੀ ਉਦੋਂ ਵੀ ਚਲੋ ਸਾਰਿਆਂ ਨੂੰ ਪਤਾ ਲੱਗੇ ਵੀ ਆਹ ਕੁਛ ਵੀ ਹੁੰਦਾ ਹਨਾ। ਘਰਾਂ ਦੇ ਵਿੱਚ ਬੀਬੀਆਂ ਭੈਣਾਂ ਬੈਠੀਆਂ ਹੁੰਦੀਆਂ, ਮੇਰੇ ਵਾਂਗੂ ਕਈ ਵਾਰੀ ਕਿਸੇ ਨੂੰ ਨਹੀਂ ਚੰਗੀ ਤਰ੍ਹਾਂ ਪਤਾ ਹੁੰਦਾ ਕਿਸੇ ਗੱਲ ਦਾ, ਚਲੋ ਅਲਰਟ ਹੋ ਜਾਂਦਾ ਬੰਦਾ, ਆਪਦਾ ਸਮਾਨ ਸਾਂਭ ਕੇ ਰੱਖਣ ਲੱਗ ਜਾਂਦਾ ਹਨਾ। ਜਿਵੇਂ ਮੈਂ ਬਾਥਰੂਮ 'ਚ ਟੰਗਤੀ ਸੀਗੀ, ਸ਼ਾਇਦ ਹੋਰ ਲੋਕ ਚੰਗੀ ਤਰ੍ਹਾਂ ਅਲਰਟ ਹੋ ਜਾਣਗੇ। ਤੇ ਜਾਂ ਜਿਵੇਂ ਇਹ ਬੰਦੇ ਬਾਹਰੋਂ ਆਏ ਸੀਗੇ, ਆਸੇ-ਪਾਸੇ ਘਰ ਦੇ ਫਿਰਦੇ ਸੀਗੇ, ਥੋੜਾ ਜਿਹਾ ਇਸ ਚੀਜ਼ ਤੇ ਵੀ ਕੰਟਰੋਲ ਕਰ ਲੈਣਗੇ ਹਨਾ। ਤਾਂ ਕਰਕੇ ਵੀਰ ਜੀ ਮੈਂ ਉਹ ਵੀਡੀਓ ਪਾਈ ਸੀਗੀ ਵੀ ਮੇਰਾ ਤਾਂ ਪਤਾ ਨਹੀਂ ਹੁਣ ਚੈਨੀ ਮੈਨੂੰ ਮਿਲੂਗੀ ਕਿ ਨਹੀਂ ਮਿਲੂਗੀ, ਤੇ ਪਰ ਅੱਗੇ ਵੀਰ ਜੀ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਇਹ। ਤੇ ਬਾਕੀ ਜਦੋਂ ਉਹ ਮੈਂ ਵੀਡੀਓ ਆਪਦੀ ਚੈਨਲ ਤੇ ਪਾਈ ਨਾ ਵੀਰ ਜੀ, ਤੇ ਅਸੀਂ ਉਹ ਥਾਣੇਦਾਰ ਸਾਹਿਬ ਨੂੰ ਵੀ ਭੇਜਤੀ, ਤੇ ਸਾਨੂੰ ਵੀਰ ਜੀ ਥਾਣੇਦਾਰ ਸਾਹਿਬ ਨੇ ਉਹ ਅੱਗੇ ਐਸਡੀਓ ਸਾਹਿਬ ਨੂੰ ਭੇਜੀ ਹੋਣੀ ਮੈਨੂੰ ਲੱਗਦਾ। ਤੇ ਉਹਨਾਂ ਨੇ ਸਾਡੇ ਪਿੰਡੋਂ ਜਿਹੜੇ ਸੀਗੇ ਕਿਸਾਨ ਯੂਨੀਅਨ ਵਾਲੇ, ਉਹਨਾਂ ਨੂੰ ਫੋਨ ਕਰਕੇ ਬੁਲਾਇਆ, ਕਹਿੰਦੇ ਰਾਜਵਿੰਦਰ ਨੂੰ ਚੁੱਪ ਕਰਾਓ ਵੀ ਉਹ ਇਸ ਤਰ੍ਹਾਂ ਵੀਡੀਓ ਪਾ ਰਹੀ ਹੈਗੀ।
ਕੌਣ ਕਹਿੰਦਾ?
ਉਹ ਇਹ ਇਹ ਗੱਲ ਵੀਰ ਜੀ ਮੈਨੂੰ ਕਿਸਾਨ ਯੂਨੀਅਨ ਵਾਲੇ ਅੰਕਲ ਨੇ ਆ ਕੇ ਆਖੀ ਇੱਥੇ, ਕਹਿੰਦੇ ਕਹਿੰਦੇ ਭਾਈ ਕੀ ਗੱਲ ਹੋ ਗਈ? ਮੈਂ ਆਖਿਆ ਅੰਕਲ ਐਂ ਹੋ ਗਈ ਗੱਲ।
ਕਹਿੰ- ਕਹਿੰਦੇ ਆ ਕਿ ਉਹ ਕਹਿ ਰਹੇ ਆ ਐਸਡੀਓ ਸਾਹਿਬ ਵੀ ਇਹ ਸਾਡੇ ਤੇ ਝੂਠਾ ਇਲਜ਼ਾਮ ਬਣਾ ਕੇ ਲਾਈ ਜਾਂਦੇ ਆ। ਦੇਖੋ ਵੀਰ ਜੀ, ਕੋਈ ਝੂਠਾ ਇਲਜ਼ਾਮ ਅਸੀਂ ਉਹਨਾਂ ਨਾਲ ਸਾਡੀ ਕਿਹੜਾ ਕੋਈ ਦੁਸ਼ਮਣੀ ਹੈ ਵੀ ਕਿਉਂ ਲਾਵਾਂਗੇ। ਅਹ ਪਹਿਲਾਂ ਵੀ ਲੋਕ ਆਉਂਦੇ ਹੀ ਆ ਚੈਕਿੰਗਾਂ ਵਾਸਤੇ। ਹੁਣ ਜੇ ਸਾਡਾ ਨੁਕਸਾਨ ਹੋਇਆ ਤਾਂ ਫਿਰ ਹੁਣ ਅਸੀਂ ਕਿਵੇਂ ਚੁੱਪ ਰਹਿ ਸਕਦੇ ਆ? ਫਿਰ ਜਿਹੜੇ ਹਿਸਾਬ ਨਾਲ ਉਹ ਕਹਿ ਰਹੇ ਆ ਵੀ ਬੇਈਮਾਨੀ ਨਾਲ ਕੋਈ ਪੈਸੇ ਲੈਣਾ ਚਾਹੁੰਦਾ ਹੈਗਾ ਹਨਾ, ਮੰਨ ਲਓ ਵੀ ਉਹ ਦੋ ਢਾਈ ਲੱਖ ਦੀ ਹੈਗੀ ਆ ਮੇਰੀ ਚੈਨੀ ਇਸ ਟਾਈਮ, ਜਿੰਨੀ ਸੀ, ਜਿੰਨਾ ਸੋਨਾ ਸੀਗਾ ਉਹ ਦੋ ਢਾਈ ਲੱਖ ਦਾ ਤਾਂ ਸੀਗਾ ਹੀ। ਵੀਰ ਜੀ, ਜੇ ਬੇਈਮਾਨੀ ਨਾਲ ਕਿਸੇ ਤੋਂ ਲੈ ਵੀ ਲਵਾਂਗੇ ਤਾਂ ਫਿਰ ਕਿੰਨਾ ਕੁ ਟਾਈਮ ਕੱਢ ਲਾਂਗੇ, ਜ਼ਿੰਦਗੀ ਕਿੰਨੀ ਕੁ ਕੱਢ ਲਾਂਗੇ। ਪਰ ਹੁਣ ਰੌਲਾ ਇਹ ਹੈ ਵੀ ਜਿੱਥੇ ਆਪਣਾ ਹੱਕ ਹੈਗਾ ਗਾ, ਉੱਥੇ ਤਾਂ ਆਪਾਂ ਸੌ ਡੇਢ ਸੌ ਵੀ ਨਹੀਂ ਛੱਡ ਸਕਦੇ। ਸਾਡੇ ਵੱਲੋਂ ਵੀਰ ਜੀ ਇਹ ਕੋਸ਼ਿਸ਼ ਹੀ ਸੀਗੀ ਵੀ ਬਸ ਸਾਨੂੰ ਸਾਡੀ ਚੈਨੀ ਦਵਾਈ ਜਾਵੇ, ਤੇ ਬਸ ਉਹ ਕਹਿੰਦੇ ਵੀ ਦਵਾਵਾਂਗੇ, ਬੈਠਾਂਗੇ ਇਕੱਠੇ। ਉਹ ਤੋਂ ਬਾਅਦ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਕਿਸੇ ਦੀ ਵੀ। ਤੇ ਵੀਰ ਜੀ, ਜਿਹੜੀ ਥਾਣੇ ਦੇ ਵਿੱਚ ਗੱਲ ਹੋਈ ਸੀਗੀ, ਉੱਥੇ ਵੀ ਸਾਨੂੰ ਅਹ ਮੈਨੂੰ ਉਲਝਾ ਰਹੇ ਸੀਗੇ ਥਾਣੇਦਾਰ ਸਾਹਿਬ, ਉਹਨਾਂ ਨੂੰ ਤਾਂ ਤੋਰਤਾ ਸੀ ਉਦੋਂ ਹੀ। ਸਾਨੂੰ ਕਹਿੰਦੇ ਬਿਆਨ ਲਿਖੋ। ਬਿਆਨਾਂ ਦੇ ਵਿੱਚ ਵੀਰ ਜੀ ਮੇਰੇ ਭਰਾ ਦਾ ਨਾਂ ਲਿਖਿਆ, ਬਾਪ ਦਾ ਨਾਂ ਲਿਖਿਆ, ਸਾਡੇ ਪਿੰਡ ਦਾ ਨਾਂ ਲਿਖਿਆ ਵੀ ਇਹ ਕਿੱਥੋਂ ਦਾ ਹੈਗਾ ਮੁੰਡਾ। ਮੇਰਾ ਭਰਾ ਵੀਰ ਜੀ ਮੈਂਟਲੀ ਡਿਸਟਰਬ ਹੈਗਾ, ਆਸੇ ਪਾਸੇ ਸਾਡੇ ਪਿੰਡਾਂ 'ਚ ਵੀ ਪਤਾ ਉੱਥੇ, ਤੇ ਉਹਦਾ ਕਰਕੇ ਮੈਂ ਇਹਨੂੰ ਇੱਥੇ ਰੱਖਿਆ ਗਾ। ਮੈਂ ਮੇਰੇ ਭਰਾ ਨੂੰ ਐ ਬਿਮਾਰ ਨੂੰ ਨਹੀਂ ਛੱਡ ਸਕਦੀ ਉੱਥੇ, ਤਾਂ ਕਰਕੇ ਮੈਂ ਇੱਥੇ ਰੱਖਿਆ ਇਹਨੂੰ। ਇਹਨੂੰ ਵਿਚਾਰੇ ਨੂੰ ਇੰਨਾ ਹੈ ਨਹੀਂ ਵਾਧਾ ਘਾਟਾ, ਸਧਾਰਨ ਜਿਹਾ ਬੰਦਾ ਉਹ, ਤੇ ਉਹਦੇ ਉਹਦਾ ਨਾਂ ਲਿਖਿਆ। ਪਰ ਵੀਰ ਜੀ ਮੈਨੂੰ ਦੁੱਖ ਇਸ ਗੱਲ ਦਾ ਆਉਂਦਾ ਵੀ ਉਹ ਸੱਤ ਜਾਣੇ ਸਾਡੇ ਘਰੇ ਆਏ, ਘਰੋਂ ਸਾਡੇ ਚੀਜ਼ ਵੀ ਚੱਕ ਕੇ ਲੈ ਗਏ ਹਨਾ। ਪਰ ਇਹ ਪ੍ਰਸ਼ਾਸਨ ਤੇ ਇਹ ਸੀਗਾ ਵੀ ਚਲੋ ਵੀ ਉਹਨਾਂ ਨੂੰ ਵੀ ਪੁੱਛਣ। ਸਾਡੇ ਲਈ ਤਾਂ ਚੱਲ ਆਪਾਂ ਨੂੰ ਲੱਗਦਾ ਹੁੰਦਾ ਵੀ ਪਤਾ ਨਹੀਂ ਇਸ ਤਰ੍ਹਾਂ ਹੀ ਕਾਨੂੰਨ ਚੱਲਦਾ ਹੋਣਾ, ਹੀ ਤਾਂ ਪੁੱਛਦੇ ਹੈਗੇ। ਉਹਨਾਂ ਨੂੰ ਕਿਉਂ ਨਹੀਂ ਪੁੱਛਿਆ? ਉਹਨਾਂ ਨੂੰ ਇਹ ਨਹੀਂ ਪੁੱਛਿਆ ਵੀ ਮੀਟਰ ਚੱਲ ਰਿਹਾ ਸੀ, ਤੁਸੀਂ ਉੱਧਰ ਕੀ ਕਰਨ ਗਏ ਸੀਗੇ? ਉਹਨਾਂ ਦੇ ਇੱਕ ਜਾਣੇ ਦਾ ਵੀ ਨਾਂ ਉਹਨਾਂ ਨੇ ਲਿਖਿਆ ਨਹੀਂਗਾ। ਮੈਨੂੰ ਇਹਨਾਂ ਤੋਂ ਕੋਈ ਉਮੀਦ ਲੱਗ ਨਹੀਂ ਰਹੀ ਵੀ ਇਹ ਕੁਛ ਸਾਡਾ ਸਹੀ ਕਰ ਦੇਣਗੇ।
ਕੀ ਨਾਮ ਹੈ ਬਾਈ ਤੁਹਾਡਾ?
ਬਲਜੀਤ ਸਿੰਘ ਜੀ।
ਜੀ, ਤੇ ਜਿੱਦਣ ਇਹ ਚੈਕਿੰਗ ਕਰਨ ਆਏ ਸੀ, ਘਰੇ ਸੀ ਉਦੋਂ ਤੁਸੀਂ?
ਹਾਂਜੀ, ਘਰੇ ਸੀ।
ਕੀ ਹੋਇਆ ਸੀ, ਯਾਦ ਹੈ ਤੁਹਾਨੂੰ ਕੁਛ?
ਹਾਂਜੀ, ਯਾਦ ਆ ਜੀ। ਬਿਜਲੀ ਮੁਲਾਜ਼ਮ ਵਾਲੇ ਆਏ ਸੀ, ਸੱਤ ਅੱਠ ਜਣੇ ਸੀ, ਤੇ ਉਹ ਮੀਟਰ ਦਾ ਦੇਖਣ ਨਾ ਚੱਜ ਨਾਲ ਜੀ, ਤੇ ਦੋ ਜਣੇ ਤਾਂ ਮੀਟਰ ਕੋਲੇ ਖੜ ਗਏ ਜੀ, ਐਸਡੀਓ ਤੇ ਤੇ ਇੱਕ ਹੋਰ ਸੀ।
ਹੂੰ।
ਨਹੀਂ, ਕਾਫੀ ਸੀ, ਦੋ ਨਹੀਂ ਸੀਗੇ।
ਕਾਫੀ ਸੀ, ਤੇ ਦੋ ਜਣੇ ਉਹ ਬਾਥਰੂਮ ਦੇ ਪਿੱਛੇ ਵਗ ਗਏ ਜੀ, ਸਾਡੇ ਚੈਨੀ ਚੱਕ ਕੇ ਲੈ ਗਏ ਜੀ, ਭੈਣ ਦੀ ਚੈਨੀ ਟੰਗੀ ਵੀ।
ਹੂੰ। ਹੂੰ। ਜੀ ਸਰ, ਤੇਈ ਗਿਆਰਾਂ ਦੋ ਹਜ਼ਾਰ ਚੌਵੀ ਦੀ ਜਿਹੜੀ ਘਟਨਾ, ਮਹਿਲਾ ਵੱਲੋਂ ਸਾਡੇ ਮੁਲਾਜ਼ਮਾਂ ਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਚੈਕਿੰਗ ਦੇ ਦੌਰਾਨ ਉਹਨਾਂ ਦੇ ਬਾਥਰੂਮ ਚੋਂ ਤਿੰਨ ਤੋਲੇ ਦੀ ਸੋਨੇ ਦੀ ਚੈਨ ਆ ਜਿਹੜੀ ਉਹ ਚੁੱਕੀ ਗਈ ਆ। ਕੀ ਮਸਲਾ ਔਰ ਕਿੰਨੀ ਕੁ ਸੱਚਾਈ ਹੈ?
ਦੇਖੋ, ਇਹ ਬਿਲਕੁਲ ਜਿਹੜਾ ਦੋਸ਼ ਹੈਗਾ ਝੂਠਾ ਤੇ ਬੇਬੁਨਿਆਦ ਹੈ। ਇਸ ਵਿੱਚ ਇੱਕ ਪੈਸੇ ਦੀ ਵੀ ਸੱਚਾਈ ਨਹੀਂ ਹੈ।
ਕਿਉਂਕਿ ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਅਨੁਸਾਰ ਅਸੀਂ ਉਸ ਦਿਨ ਚੈਕਿੰਗ 'ਤੇ ਗਏ ਸੀ, ਵੱਖ ਵੱਖ ਪਿੰਡਾਂ 'ਚ ਗਏ ਸੀਗੇ ਔਰ ਜਿਨ੍ਹਾਂ 'ਚੋਂ ਪਿੰਡ ਖਾਈ ਦੇ ਫੀਮੇਲ ਸੀਗੇ, ਉਹਨਾਂ ਦਾ ਬ੍ਰਦਰ ਸੀਗਾ ਅਤੇ ਉੱਥੇ ਵੀ ਚੈਕਿੰਗ ਕੀਤੀ ਗਈ। ਮੇਰੀ ਜਾਂ ਮੇਰੇ ਟੀਮ ਵੱਲੋਂ ਕੋਈ ਵੀ ਮ- ਅੰਦਰ ਨਹੀਂ ਗਿਆ, ਮੀਟਰ ਕੋਲੇ ਜਾਂ ਬਾਹਰ ਬਾਉਂਡਰੀ ਤੱਕ ਹੀ ਸੀਮਤ ਰਹੇ। ਜੋ ਵੀ ਅਸੀਂ ਪੁੱਛਗਿੱਛ ਕੀਤੀ, ਲੋਡ ਵਗੈਰਾ ਪੁੱਛ ਕੇ ਹੀ ਅਸੀਂ ਮਤਲਬ ਨੋਟ ਕੀਤਾ ਹੈਗਾ ਅਤੇ ਉਹ ਚੋਰੀ ਕਰਦੇ ਵੀ ਫੜੇ ਗਏ। ਚੋਰੀ ਵੀ ਮਤਲਬ ਉਹਨਾਂ ਨੇ ਮ- ਲਾਈ ਹੋਈ ਸੀ ਕੁੰਡੀ ਜਾਂ ਜੋ ਵੀ ਇਹੋ ਜਿਹਾ ਇੰਸਟਰੂਮੈਂਟ ਲਗਾਇਆ ਹੋਇਆ ਸੀ ਜਿੱਥੋਂ ਸਪਸ਼ਟ ਹੈ ਵੀ ਚੋਰੀ ਹੋ ਰਹੀ। ਠੀਕ ਹੈ, ਇਸ ਵਿੱਚ ਜਿਹੜੇ ਦੋਸ਼ ਹੈ ਬੇਬੁਨਿਆਦ ਹੈਗਾ ਅਤੇ ਕੋਈ ਸੱਚਾਈ ਨਹੀਂ ਹੈਗੀ ਅਤੇ ਅਸੀਂ ਬਿਲਕੁਲ ਪਬਲਿਕ 'ਚ ਵਿਚਰਨਾ ਹੁੰਦਾ ਇਹ ਜਾਂ ਤਾਂ ਬਿਲਕੁਲ ਸਮਝ ਸੋਚ ਵੀ ਨਹੀਂ ਸਕਦੇ। ਫਿਰ ਉਹਦੇ 'ਚ ਸਾਡਾ ਇੱਕ ਜੇਈ ਸੀ ਨਾ ਕਿ ਆਮ ਬੰਦਾ।
ਹਾਂਜੀ, ਉਹ ਕਹਿ ਰਹੇ ਕਿ ਮੂੰਹ ਬੰਨਿਆ ਹੋਇਆ ਸੀ ਉਹਨਾਂ ਨੇ।
ਹਾਂ, ਉਹ ਉਸਨੂੰ ਆਪਣੇ ਡਸਟ ਤੋਂ ਐਲਰਜੀ ਹੋਣ ਕਾਰਨ ਉਹ ਮੂੰਹ 'ਤੇ ਰੁਮਾਲ ਬੰਨ੍ਹ ਕੇ ਰੱਖਦੇ ਆ ਅਤੇ ਕੋਠੀ ਦੇ ਨੇੜੇ ਤਾਂ ਕੋਈ ਨਹੀਂ ਗਿਆ, ਬਾਉਂਡਰੀ ਵਾਲ ਜਾਂ ਮੀਟਰ ਤੱਕ ਹੀ ਸੀਮਤ ਰਹੇ ਜਾ ਕੇ।
ਇੱਕ ਤਾਂ ਸੀਸੀਟੀਵੀ ਉਹਨਾਂ ਨੇ ਵਾਇਰਲ ਕੀਤੀ ਹੈ, ਕਹਿੰਦੇ ਕਿ ਮੁਲਾਜ਼ਮਾਂ ਦੇ ਸੈਰ ਆ ਰਹੇ ਆ ਤੇ ਉਧਰ ਸਾਈਡ ਤੇ ਕੀ ਕਰਨ ਗਏ ਸਰ ਉਹ?
ਉਹ ਇਸ ਤਰ੍ਹਾਂ ਹੈਗਾ, ਜਿੱਥੋਂ ਸਾਡੀ ਸਪਲਾਈ ਆਉਂਦੀ ਹੈਗੀ ਆ, ਮਤਲਬ ਘਰ ਤੱਕ ਉਹ ਸਪਲਾਈ ਤਾਂ ਉਹ ਆਪਣੇ ਮੇਨ ਸਪਲਾਈ ਵਾਇਰ ਚੈੱਕ ਕਰਨੀ ਹੁੰਦੀ ਆ ਵੀ ਕਿਤੇ ਹੋਰ ਨਾ ਹੋਵੇ ਜਾਂ ਕਿੱਥੋਂ ਆ ਰਹੀ ਹੈਗੀ ਆ। ਉਹ ਦੇਖਣ ਵਾਸਤੇ ਉਹ ਬਾਉਂਡਰੀ ਵਾਲ ਦੇ ਨਾਲ ਹੀ ਗਏ ਸੀਗੇ ਅਤੇ ਹੋਰ ਇਸ ਦਾ ਕੋਈ ਇਸ਼ੂ ਨਹੀਂ ਹੈ।
ਸਰ, ਅ, ਦੋ ਹਫ਼ਤੇ ਪਲੱਸ ਜਿਹੜਾ ਸਮਾਂ ਹੋ ਗਿਆ ਔਰ ਉਹ ਪਰਿਵਾਰ ਵੱਲੋਂ ਪਹਿਲਾਂ ਮੀਡੀਆ ਨੂੰ ਬੁਲਾ ਕੇ ਸਾਡੇ ਤੇ ਦੋਸ਼ ਲਗਾਏ ਜਾ ਰਹੇ ਆ, ਕਿੰਨੇ ਕੁ ਜਾਇਜ਼?
ਬਿਲਕੁਲ ਬੇਬੁਨਿਆਦ ਹੈ, ਕੋਈ ਇਹਨਾਂ 'ਚ ਸੱਚਾਈ ਨਹੀਂ ਹੈਗੀ, ਕਿਉਂਕਿ ਉੱਥੇ ਮਤਲਬ ਚੋਰੀ ਕਰਦੇ ਫੜੇ ਗਏ ਸੀਗੇ। ਉਸ ਨੂੰ ਆਪਦੇ ਚੋਰੀ ਨੂੰ ਛੁਪਾਉਣ ਵਾਸਤੇ ਜਾਂ ਉਹ ਤੋਂ ਬਚਣ ਦੀ ਖਾਤਰ ਇਹੋ ਜਿਹਾ ਮੈਨੂੰ ਤਾਂ ਐਂ ਮਹਿਸੂਸ ਹੁੰਦਾ ਵੀ ਇਹ ਕੁਛ ਕੀਤਾ ਜਾ ਰਿਹਾ। ਅਦਰਵਾਈਜ਼ ਕੋਈ ਚੋਰੀ ਵਾਲੀ ਉੱਥੇ ਬਿਲਕੁਲ ਕੋਈ ਗੱਲ ਨਹੀਂ ਸੀਗੀ, ਨਾ ਕੋਈ ਸਾਡਾ ਮੁਲਾਜ਼ਮ ਅੰਦਰ ਗਿਆ। ਬਾਉਂਡਰੀ ਵਾਲ ਦੇ ਬਾਹਰ ਦੇਖੋ ਕਿੱਦਾਂ ਹੋ ਜਾਏਗਾ, ਠੀਕ ਹੈ ਨਾ, ਕਿਉਂਕਿ ਮੈਂ ਖੁਦ ਆਪ ਨਾਲ ਸੀ, ਮੈਂ ਆਪ ਮੀਟਰ ਕੋਲੇ ਗੇਟ 'ਤੇ ਖੜ੍ਹਾ ਸੀ। ਪਰ ਇਹ ਬਿਲਕੁਲ ਦੋਸ਼ ਝੂਠੇ ਤੇ ਬੇਬੁਨਿਆਦ।